ਜਾਂਦਾ ਦੇਖੋ ਮਿੱਤਰੋ, ਕਿਉਂ ਉਹੀ ਟਰੈਕ ਹੈ। ਥੋੜ੍ਹੀ ਜਿਹੀ ਮਿੱਟੀ ਘੱਟ ਕਰੀ ਐ।
ਤੇ 25 11 ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ। ਖੇਤਾਂ ਵਿੱਚ ਕੰਮ
ਦੇਖੋ ਕਿਹੜੇ ਲੋਟ ਜਾਂਦੀ ਆ ਮਿੱਟੀ ਮਗਰਾਟਾਂ ਉੱਤੋਂ ਦੀ।
ਮੁੰਡਾ ਕਹਿੰਦਾ, ਬਾਪੂ ਕਹਿੰਦਾ, ਰੀਸਾਂ ਕਰਨੀਆਂ ਛੱਡ ਦੇ ਪੁੱਤਰਾ, ਹਾਲਾਤ ਹਲੇ ਨਹੀਂ ਕਾਬੂ, ਭਾਰ ਹੋਇਆ ਨਹੀਂ ਹੋਣਾ ਸਿਰ ਤੋਂ, ਮੈਂ ਕਰਜ਼ੇ ਦਾ ਬਾਬੂ। ਮੁੰਡਾ ਕਹਿੰਦਾ, ਸੋਨਾਲੀਕਾ ਨਾਲ ਵਾਹੀ ਕਰਕੇ ਟਰਾਲੀ ਖਿੱਚਦਾ ਸੀ ਤੇ ਲਾਵਾਂਗੇ, ਹਾੜੀ ਸਾਉਣੀ ਵੱਟ ਕੇ ਬਾਪੂ, ਉਹ ਕਹਿੰਦੇ ਪਿੰਡ ਦਾ ਨਾਮ ਬਣਾਵਾਂਗੇ। ਬਾਪੂ ਕਹਿੰਦਾ, ਜਾ ਟਰਾਲੀ ਖਿੱਚ ਖਿੱਚ ਤੂੰ ਕਰਦਾ ਏ, ਜੀਤਣ ਨਾਲ ਟੋਚਨ ਪਾ ਲਾ ਤੂੰ, ਜਿੱਤ ਕੇ ਹਰ ਇੱਕ ਮੇਲਾ ਪੁੱਤਰਾ, ਪਿੰਡ ਦਾ ਨਾਮ ਬਣਾ ਲਾ ਤੂੰ। ਮੁੰਡਾ ਕਹਿੰਦਾ, ਟੁੱਕੀਆਂ ਕਰਨੀਆਂ ਛੱਡ ਦੇ ਬਾਪੂ, ਚੱਲ ਲਾ ਵਹੀ ਤੇ ਅੰਗੂਠਾ, ਸੋਨਾਲੀਕਾ ਦਾ ਆ ਗਰਾਊਂਡਾਂ ਦੇ ਵਿੱਚ ਲਾਉਂਗੇ ਫਿਰ ਕਦੇ।
ਇਹ ਸੋਨਾਲੀਕਾ ਦੂਜਾ ਗੇੜਾ ਲਾਉਂਦਾ ਹੋਇਆ। ਦੇਖ ਸਕਦੇ ਹੋ, ਇਹ ਹੈ ਦੂਜਾ ਗੇੜਾ ਹੁਣ। ਬਾਈ ਨੇ ਮਾਰਿਆ ਗੇਅਰ। ਮਿੱਟੀ ਦੇਖੋ ਕਿੱਥੇ ਮਾਰਦਾ ਹੈ। ਮਿੱਟੀ ਦੇਖੋ ਪਤੰਦਰ ਕਿੱਥੇ ਮਾਰਦਾ ਹੈ।
ਇਹ ਵੀ ਤੈਨੂੰ ਇੱਕ ਸਿੱਖਣ ਦਾ ਦਾਅ ਦੱਸਿਆ। ਉਹ ਮੁੰਡੇ ਕੁਲਦੀਪ
ਦੇਖੋ ਕਿਹੜੇ ਲੋਟ ਝੂਟੇ ਮਾਰਦਾ ਜਾਂਦਾ ਟਰੈਕਟਰ।
ਤੇ ਇਹ ਬੱਬਰ ਆਸਟ੍ਰੇਲੀਆ ਜਿਹੜਾ ਰਾਤ ਮਿਲਿਆ ਸੀ, ਉਹਦਾ ਯਾਰ ਆ ਮੇਰੇ ਵੀਰੋ, ਮੇਰਾ ਵੀ ਯਾਰ ਆ ਵਿਸ਼ੇਸ਼ ਤੌਰ ਤੇ ਵੱਜਿਆ ਹੋਇਆ। ਧੰਨਵਾਦ ਆਪਾਂ ਦੂਜੇ ਬੰਨੇ। ਆਹ ਕਹਿੰਦੇ ਗੱਗੀ ਆ ਰਿਹਾ, ਗੱਗੀ ਆ ਰਿਹਾ ਮੁੰਡਿਆ।
ਹੈਲੋ, ਹੈਲੋ। ਆਹ ਗੱਗੀ ਆਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਇਹ ਕਹਿੰਦੇ ਮੇਰੇ ਵੀਰੋ, ਆਹ ਗੱਡੀ ਵੀ ਪੂਰੀ ਤੇਜ਼ ਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਔਰ ਦਰਸ਼ਕੋ, ਜਿੱਥੋਂ ਜਿੱਥੋਂ ਲੰਘਦਾ ਹੁੰਦਾ, ਤਾੜੀ ਤੂੜੀ ਲਾ ਲਿਆ ਕਰੋ, ਹੌਸਲਾ ਦੇ ਲਿਆ ਕਰੋ, ਮੁੰਡਿਆਂ ਨੂੰ ਹੌਸਲਾ ਦੇ ਲਿਆ ਕਰੋ। ਆਹ ਖੇਡ ਮੈਦਾਨ ਦੇ ਵਿੱਚ ਕਮਾਲ ਹੋਈ ਜਾਂਦੀ ਆ, ਕਮਾਲ ਹੋਈ ਜਾਂਦੀ ਆ ਮੇਰੇ ਵੀਰੋ। ਐਨ ਕਹਿੰਦੇ ਲੱਗਿਆ ਜ਼ੋਰ, ਆਹ ਦੇਖੋ।
ਇੱਥੇ ਦੂਜਾ ਰਾਊਂਡ ਪੂਰਾ ਹੁੰਦਾ ਹੈ ਮਿੱਤਰੋ। ਇਹ ਹੋ ਗਿਆ ਦੂਜਾ ਰਾਊਂਡ ਪੂਰਾ। ਕੱਢ ਲਿਆ ਬਾਈ ਨੇ ਬਾਹਰ ਟਰੈਕਟਰ, ਦੇਖ ਸਕਦੇ ਹੋ। ਇਹ ਆ ਸੋਨਾਲੀਕਾ। ਸੋਨਾਲੀਕਾ ਉਹੀ ਗੂੰਜਦਾ ਹੈ, ਕਿਤੋਂ ਘੱਟ ਮਿੱਟੀ ਕਰਤੀ ਮਿੱਤਰੋ।
ਬਾਈ ਨੂੰ ਕਹੋ ਜੀ, ਇੱਧਰ, ਇੱਧਰ ਲੈ ਲਓ। ਇਹ ਜਿਹੜੇ ਮੇਨ ਪੁਆਇੰਟ ਨੇ, ਥੋੜ੍ਹਾ ਕੈਮਰਾ ਘੁਮਾ ਦਿਓ ਜੀ ਆਪਾਂ। ਬਾਜ ਇਹਦਾ ਟਾਈਮ, ਟਾਈਮ ਆ ਜਿਹੜਾ
ਇਹ ਆ ਸੋਨਾਲੀਕਾ। ਟਾਈਮ ਦੱਸ ਦਿਆਂ।
ਗੱਡੀ ਲੰਘਾ ਲਓ ਜੀ। ਮੇਰਾ ਟਾਈਮ ਹੈ ਜੀ 2 ਮਿੰਟ 31 ਸੈਕਿੰਡ 3 ਮਾਈਕਰੋ ਜੀ, ਇੱਕ ਵਾਰੀ
2 ਮਿੰਟ 25 ਸਕਿੰਟ ਜੀ, 3 ਮਾਈਕਰੋ। ਆਹ ਸੋਨਾਲੀਕਾ ਦਾ ਟਾਈਮ ਹੈ, ਦੇਖ ਸਕਦੇ ਹੋ। 2 ਮਿੰਟ 25 ਸਕਿੰਟ 3 ਮਾਈਕਰੋ ਜੀ।